ਵਿਧਾਨ ਸਭਾ ਹਲਕਾ ਤਰਨਤਾਰਨ ਦੇ ਨਗਰ ਚੋਣਾਂ ਦੀ ਜੇਕਰ ਗੱਲ ਕੀਤੀ ਜਾਏ, ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੈ ਤੇ ਵਾਰਡ ਨੰਬਰ 4 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਸਕਰਨ ਸਿੰਘ ਦੇ ਹੱਕ ਵਿੱਚ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਡੋਰ ਟੂ ਡੋਰ ਪ੍ਰਚਾਰ ਕੀਤਾ ਗਿਆ ਤੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਜਿਹੜੀ ਹੈ ਉਹ ਕੀਤੀ ਗਈ। ਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਲਾਲ ਸਿੰਘ ਭੁੱਲਰ ਨੇ ਕਿਹਾ ਕਿ ਸ਼ਹਿਰ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਵੱਲੋਂ ਬੇਅੰਤ ਪਿਆਰ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ ਤੇ ਲੋਕ ਹੁੰਮ ਹੁਮਾ ਕੇ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਹੇ ਨੇ। ਤੇ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਪਿਛਲੇ 3 ਸਾਲਾਂ ਦੇ ਵਿੱਚ ਸ਼ਹਿਰ 'ਚ ਕਰਵਾਏ ਗਏ ਵਿਕਾਸ ਕਾਰਜਾਂ ਤੇ ਲੋਕ ਬਹੁਤ ਖੁਸ਼ ਨੇ ਤੇ ਸਾਨੂੰ ਯਕੀਨ ਹੈ ਕਿ ਅੱਜ ਵੀ ਨਗਰ ਕੌਂਸਲ ਦੀਆਂ ਚੋਣਾਂ 25 ਦੀਆਂ 25 ਸੀਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਡੀ ਲੀਡ ਦੇ ਨਾਲ ਜਿਹੜੇ ਨੇ ਜਿੱਤ ਹਾਸਲ ਕਰਨਗੇ।
ਸਾਡੇ ਯੂਥ ਵਿੰਗ ਦੇ ਇੰਚਾਰਜ ਪ੍ਰਭਦੀਪ ਸਿੰਘ ਜੱਗੀ ਅੱਜ ਨਾਲ ਸਾਡੇ ਜਿਹੜੇ ਉਮੀਦਵਾਰ ਨੇ 4 ਵਾਰਡ ਤੋਂ ਜਸਕਰਨ ਸਿੰਘ ਗਿੱਲ, ਉਹਨਾਂ ਦੇ ਨਾਲ ਡੋਰ ਟੂ ਡੋਰ ਕਰਦੇ ਕਰਦੇ ਇੱਥੇ ਇਹਨਾਂ ਦੇ ਗ੍ਰਹਿ ਵਿਖੇ ਤਕਰੀਬਨ ਕੱਲੀ ਗਲੀ ਨਹੀਂ, ਮੈਨੂੰ ਲੱਗਦਾ ਸਾਰੀ ਵਾਰਡ ਹੀ ਇੱਥੇ ਆ ਕੇ ਇਕੱਠੀ ਹੋ ਗਈ। ਬੜਾ ਪਿਆਰ ਆ ਮੁੰਡੇ ਦਾ, ਜੱਗੀ ਦਾ, ਤੇ ਇਸੇ ਤਰ੍ਹਾਂ ਹੀ ਹਰ ਵਾਰਡ ਦੇ ਵਿੱਚ ਪਿਆਰ ਮਿਲਦਾ ਪਿਆ। ਲੋਕ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਤੋਂ ਖੁਸ਼ ਨੇ ਤੇ 25 ਦੀਆਂ 25 ਵਾਰਡਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀ ਝੋਲੀ ਪੈਣਗੀਆਂ। ਨਗਰ ਕੌਂਸਲ ਤਰਨਤਾਰਨ ਦਾ ਪ੍ਰਧਾਨ ਸੁਚੱਜਾ, ਚੰਗਾ, ਵਧੀਆ ਬਣੂਗਾ ਤੇ ਤਰਨਤਾਰਨ ਸ਼ਹਿਰ ਦਾ ਵਿਕਾਸ ਕਰਾਊਗਾ।
ਕਿੰਨ੍ਹਾਂ ਮੁੱਦਿਆਂ ਤੁਸੀਂ ਚੋਣ ਲੜਦੇ ਪਏ ਐਮਸੀ ਦੀ ਇਸ ਵੇਲੇ ਜਿਹੜੀ?
ਦੇਖੋ, ਮੁੱਦੇ ਜਿੰਨੀ ਅਸੀਂ ਚੋਣ ਮੈਨੀਫੈਸਟੋ ਦਿੱਤਾ, ਜਿੰਨੀਆਂ ਗੱਲਾਂ ਇਲੈਕਸ਼ਨ ਤੋਂ ਪਹਿਲਾਂ, ਜਿੰਨੀਆਂ ਗਰੰਟੀਆਂ ਦਿੱਤੀਆਂ, ਅਸੀਂ ਸਾਡੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਲੈਕਸ਼ਨ ਲੜਨ ਤੋਂ ਪਹਿਲਾਂ ਕਿਹਾ ਵੀ 600 ਯੂਨਿਟ ਬਿਜਲੀ ਮਾਫ ਕਰਾਂਗੇ। ਪਹਿਲੇ 3 ਮਹੀਨਿਆਂ 'ਚ 600 ਯੂਨਿਟ ਬਿਜਲੀ ਮਾਫ ਕੀਤੀ, 90% ਘਰਾਂ ਦਾ ਜ਼ੀਰੋ ਬਿੱਲ ਆਉਂਦਿਆ। ਉਹ ਘੱਟ ਤੋਂ ਘੱਟ 5 ਤੋਂ 6000 ਰੁਪਈਆ ਹਰ ਪਰਿਵਾਰ ਨੂੰ 2 ਮਹੀਨਿਆਂ ਦੀ ਬਚਤ ਹੋ ਗਈ ਆ। ਉਹਦੇ ਬਾਅਦ ਜੇ ਕਿਹਾ ਸੀ ਵੀ ਮੁਹੱਲਾ ਕਲੀਨਿਕ, ਮੁਹੱਲਾ ਕਲੀਨਿਕ ਖੋਲ੍ਹੇ ਆ। ਤਰਨਤਾਰਨ ਸ਼ਹਿਰ 'ਚ ਚਾਰ ਮੁਹੱਲਾ ਕਲੀਨਿਕ ਖੁੱਲ੍ਹ ਚੁੱਕੇ ਆ, ਅਜੇ ਪੰਜ ਛੇ ਮੁਹੱਲਾ ਕਲੀਨਿਕ ਹੋਰ ਖੁੱਲ੍ਹਣੇ ਆ। ਦਵਾਈਆਂ, ਇਲਾਜ, ਟੈਸਟ ਸਾਰਾ ਕੁਝ ਫ੍ਰੀ ਹੁੰਦਾ ਪਿਆ। ਉਹਦੇ ਬਾਅਦ ਬੀਬੀਆਂ ਦਾ ਬੱਸ ਦਾ ਸਫ਼ਰ ਫ੍ਰੀ ਆ। ਦਿੱਲੀ ਦੇ ਵਿੱਚ ਵੀ ਇਸੇ ਤਰ੍ਹਾਂ ਫ੍ਰੀ ਸੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ। ਅਜੇ 10 ਦਿਨ ਨਹੀਂ ਹੋਏ ਦਿੱਲੀ ਦੇ ਵਿੱਚ ਸਰਕਾਰ ਬਦਲੀ ਨੂੰ, ਬੀਜੇਪੀ ਦੀ ਬਣੀ ਨੂੰ, ਤੇ ਬੀਬੀਆਂ ਦਾ ਸਫ਼ਰ ਉਸੇ ਵੇਲੇ ਬੰਦ ਕਰਤਾ। ਹੋਰ ਕਈ ਯੋਜਨਾਵਾਂ ਜਿਹੜੀਆਂ ਕੇਜਰੀਵਾਲ ਸਾਹਿਬ ਨੇ ਗਰੀਬਾਂ ਦੇ ਹੱਕਾਂ 'ਚ ਲਾਈਆਂ, ਸਾਰੀਆਂ ਹੀ ਬੰਦ ਕਰਤੀਆਂ। ਇਹ ਆਮ ਆਦਮੀ ਪਾਰਟੀ ਹੈ, ਜੋ ਕਹਿੰਦੀ ਆ ਉਹ ਕਰਕੇ ਵਿਖਾਉਂਦੀ ਆ। ਮੁਹੱਲਾ ਕਲੀਨਿਕ ਖੋਲ੍ਹੇ, ਲੋਕਾਂ ਨੂੰ ਵਾਧੂ ਉੱਥੇ ਦਵਾਈਆਂ, ਇਲਾਜ, ਟੈਸਟ ਸਾਰਾ ਕੁਝ ਫ੍ਰੀ ਹੁੰਦੇ ਆ। ਸਕੂਲ ਆਫ ਐਮੀਨੈਂਸ ਖੋਲ੍ਹੇ, ਸਕੂਲਾਂ 'ਚ ਹਜ਼ਾਰਾਂ ਟੀਚਰਾਂ ਦੀ ਭਰਤੀ ਕੀਤੀ, 11,800 ਟੀਚਰ ਜਿਹੜੇ ਕੱਚੇ ਸੀ ਉਹਨਾਂ ਨੂੰ ਰੈਗੂਲਰ ਕੀਤਾ। ਜੇ ਆਪਾਂ ਗੱਲ ਕਰਨ ਲੱਗੀਏ ਕਿਸਾਨਾਂ ਦੀ, ਕਿਸਾਨਾਂ ਨੂੰ ਦਿਨੇ ਦਿਨੇ ਖੇਤਾਂ 'ਚ ਬਿਜਲੀ ਦਿੱਤੀ, ਜਿਹੜਾ ਨਹਿਰੀ ਪਾਣੀ ਆ ਉਹ ਹਰ ਖੇਤ ਤੱਕ ਪਹੁੰਚਦਾ ਕਰਤਾ। ਜਿਹੜੇ 20-25% ਖੇਤ ਰਹਿ ਗਏ ਆ, ਉਹਨਾਂ ਦੇ ਤੱਕ ਵੀ ਭਾਵੇਂ 1-1 ਏਕੜ ਆ, ਉੱਥੋਂ ਤੱਕ ਵੀ ਨਹਿਰੀ ਪਾਣੀ ਪਹੁੰਚੂਗਾ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਆ। 1000 ਰੁਪਇਆ ਰਹਿ ਗਿਆ ਇਕੱਲਾ ਜਿਹੜਾ ਬੀਬੀਆਂ ਨੂੰ ਦੇਣਾ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਹਿਤਾ ਵੀ ਆ ਜਿਹੜਾ ਹੁਣ ਬਜਟ ਆਉਣਾ ਉਹਦੇ 'ਚ ਪੈਸੇ ਰੱਖ ਕੇ ਬੀਬੀਆਂ ਨੂੰ ਵੀ 1000 ਰੁਪਇਆ ਦੇ ਦੇਣਾ। ਇਹ ਪਹਿਲੀ ਸਰਕਾਰ ਹੈ ਜੋ ਕਹਿੰਦੀ ਆ ਉਹ ਕਰਦੀ ਆ। ਨਹੀਂ ਤੇ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਵਾਲੇ ਇਹ ਚੋਣ ਮੈਨੀਫੈਸਟੋ 'ਚ ਵੱਡੀਆਂ ਵੱਡੀਆਂ ਗੱਲਾਂ ਲਿਖਦੇ ਤੇ ਕਰਦੇ ਕੱਖ ਵੀ ਨਹੀਂ। ਇਹ ਪਹਿਲੀ ਸਰਕਾਰ ਆ ਜੋ ਇਲੈਕਸ਼ਨ ਤੋਂ ਪਹਿਲਾਂ ਕਿਹਾ ਉਹ ਕਰਕੇ ਵਿਖਾਇਆ ਤੇ ਗਾਂਹ ਵੀ ਅਸੀਂ ਜੋ ਕਵਾਂਗੇ ਉਹ ਕਰਾਂਗੇ। ਉਸ ਤੋਂ ਬਿਨਾਂ ਵੀ ਬੜੇ ਕੰਮ ਕੀਤੇ ਆ। ਆ ਗੋਇੰਦਵਾਲ ਸਾਹਿਬ ਵਾਲਾ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਸਰਕਾਰ ਦੇ ਸਪੁਰਦ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਨੇ। ਨਹੀਂ ਤੇ ਪਿਛਲੀਆਂ ਸਰਕਾਰਾਂ 'ਚ ਸਰਕਾਰੀ ਪ੍ਰਾਪਰਟੀਆਂ ਵਿਕਦੀਆਂ ਰਹੀਆਂ ਵਾ, ਸਰਕਾਰੀ ਪ੍ਰਾਪਰਟੀਆਂ ਜਿਹੜੀਆਂ ਉਹ ਗਹਿਣੇ ਪੈਂਦੀਆਂ ਰਹੀਆਂ। ਆ ਹੁਣ ਮੋਦੀ ਸਾਹਿਬ ਨੇ ਏਅਰਪੋਰਟ ਇਹਨਾਂ ਵੇਚਤੇ, ਏਅਰਲਾਈਨਾਂ ਮੋਦੀ ਸਾਹਿਬ ਨੇ ਵੇਚਤੀਆਂ, ਰੇਲਵੇ ਉਹ ਮੋਦੀ ਸਾਹਿਬ ਨੇ ਵੇਚਤਾ, ਹੋਰ ਕਈ ਸਰਕਾਰੀ ਪ੍ਰਾਪਰਟੀਆਂ ਉਹ ਮੋਦੀ ਸਾਹਿਬ ਨੇ ਵੇਚਤੀਆਂ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਲੋਕ ਵੀ ਖੁਸ਼ ਨੇ ਤੇ ਸਰਕਾਰ ਦੀ ਪ੍ਰਾਪਰਟੀ ਵਧ ਰਹੀ ਹੈ, ਘਟ ਨਹੀਂ ਰਹੀ। ਤੇ ਵੇਖੋ, ਇਹ ਥੋੜੇ ਮੁੱਦੇ ਥੋੜਾ। ਤੇ ਸਭ ਤੋਂ ਵੱਡੀ ਗੱਲ, ਤਰਨਤਾਰਨ ਨਗਰ ਕੌਂਸਲ ਦੀ ਇਲੈਕਸ਼ਨ ਅਕਾਲੀਆਂ ਤੇ ਕਾਂਗਰਸੀਆਂ ਰਲ ਕੇ ਸਟੇ ਕਰਾਈ ਸੀ। ਪਿਛਲੇ 8 ਸਾਲਾਂ ਤੋਂ ਇਲੈਕਸ਼ਨ ਹੀ ਨਹੀਂ ਇੱਥੇ ਹੋਈ ਤੇ ਸ਼ਹਿਰ ਦਾ ਵਿਕਾਸ ਕੀ ਹੋਣਾ ਸੀ? ਪ੍ਰਬੰਧਕ ਲਾ ਕੇ ਜਿਹੜੇ ਪੈਸੇ ਹੁੰਦੇ ਸੀ ਉਹ ਇਹ ਆਪ ਕਢਾ ਕਢੂ ਕੇ ਖਾ ਪੀ ਜਾਂਦੇ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਸਟੇ ਸਾਡੀ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡੇ ਜਿਹੜੇ ਐਡਵੋਕੇਟ ਜਨਰਲ ਦੇ ਵਕੀਲ ਆ ਉਹਨਾਂ ਨੂੰ ਕਹਿ ਕੇ ਢੁਕਵਾਂ ਜਵਾਬ ਦੇ ਕੇ ਸਟੇ ਤੁੜਾਇਆ ਤੇ ਤਾਂ ਹੀ ਇਲੈਕਸ਼ਨ ਹੁੰਦੀ ਆ। ਤੇ ਸੰਗਤ ਨੂੰ ਵੀ ਮੈਂ ਬੇਨਤੀ ਕਰਦਾ, ਜਿਹੜੀ ਸਰਕਾਰ ਨੇ ਸਟੇ ਤੁੜਾਇਆ ਉਹਨਾਂ ਦੀ ਮਨਸ਼ਾ ਵਾ ਤਰਨਤਾਰਨ ਸ਼ਹਿਰ ਗੁਰੂ ਦੀ ਨਗਰੀ 'ਚ ਵਿਕਾਸ ਕਰਾਉਣ ਦੀ।
ਸਰ, ਬੀਜੇਪੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਕਿਹੋ ਜਿਹਾ ਆਧਾਰ ਹੈ ਜੀ?
ਵੇਖੋ, ਨਾ ਬੀਜੇਪੀ ਤੇ ਨਾ ਕਾਂਗਰਸ, ਇੱਥੇ ਜਿਹੜਾ ਮਰਜ਼ੀ ਭਾਵੇਂ ਕੋਈ ਆਜ਼ਾਦ ਵੀ ਖਲੋਤਾ, ਇਹ ਸਾਰੇ ਰਲ ਕੇ ਵੀ ਇਲੈਕਸ਼ਨ ਲੜ ਲੈਣ ਨਾ, ਤਾਂ ਵੀ ਆਮ ਆਦਮੀ ਪਾਰਟੀ ਜਿੰਨਾ ਆਧਾਰ ਨਹੀਂ ਹੈਗਾ ਸ਼ਹਿਰ ਦੇ ਵਿੱਚ। ਲੋਕ, ਸਭ ਤੋਂ ਵੱਡੀ ਗੱਲ, ਲੋਕ ਸਰਕਾਰ ਨਾਲ ਜਾਣਗੇ। ਸੰਗਤ ਨੂੰ ਪਤਾ ਜਿਹਦੀ ਸਰਕਾਰ ਆ ਉਹਨਾਂ ਹੀ ਗ੍ਰਾਂਟਾਂ ਦੇਣੀਆਂ, ਉਹਨਾਂ ਹੀ ਕੰਮ ਕਰਾਉਣੇ ਆ। ਲੋਕ ਸਰਕਾਰ ਦੇ ਐਮਸੀ ਬਣਾਉਣਗੇ, ਸਰਕਾਰ ਦਾ ਪ੍ਰਧਾਨ ਬਣੂਗਾ ਤੇ ਸ਼ਹਿਰ ਦਾ ਵਿਕਾਸ ਹੋਊ।
ਦਿੱਲੀ ਚੋਣਾਂ ਦਾ ਕੋਈ ਅਸਰ ਪਊਗਾ ਇਹਨਾਂ ਚੋਣਾਂ ਤੇ?
ਵੇਖੋ, ਦਿੱਲੀ ਇਲੈਕਸ਼ਨ ਜਿਹੜੀ ਆ ਉਹ ਕੋਈ ਉਹ ਬੀਜੇਪੀ ਜਿੱਤੀ ਨਹੀਂ ਗੀ, ਉਹ ਤੇ ਇਲੈਕਸ਼ਨ ਲੁੱਟੀ ਆ, ਖੋਹੀ ਆ, ਧੱਕੇਸ਼ਾਹੀ ਕੀਤੀ ਆ, ਡੰਡਾ ਤੰਤਰ ਕੀਤਾ, ਉਹ ਪ੍ਰੈਸ ਵੀ ਜਾਣਦੀ, ਉਹ ਸਾਰੇ ਲੋਕ ਹੀ ਜਾਣਦੇ।
ਠੀਕ ਹੈ।